ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਆ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਆਪਾਂ ਕਰਦੇ ਹਾਂ ਜੀ ਅੱਜ ਦਾ ਆਪਣਾ ਵਲੌਗ ਸਟਾਰਟ। ਅੱਜ ਦਿਨ ਹੈਗਾ ਜੀ ਬੁੱਧਵਾਰ ਦਾ, ਟਾਈਮ ਜਿਹੜਾ ਸਵੇਰ ਦਾ ਮਾਰਨਿੰਗ ਦਾ ਟਾਈਮ ਆ। ਤੇ ਆਪਾਂ ਧਾਰਾਂ ਵਗੈਰਾ ਕੱਢ ਲਈਆਂ ਸੀਗੀਆਂ ਤੇ ਕੁਛ ਕੁ ਆਪਾਂ ਇਹਨੂੰ ਥੱਲੇ ਪਿਆ ਦਿੰਦੇ ਹੁੰਦੇ ਦੁੱਧ, ਜਾਣੀ ਕਿ ਗਾਂ ਦੇ ਥੱਲੇ ਛੱਡ ਕੇ, ਤੇ ਕੁਛ ਕੁ ਇਹਨੂੰ ਇਸ ਤਰ੍ਹਾਂ ਪਿਆਉਂਦੇ ਹੁੰਦੇ ਆ ਕਿਉਂਕਿ ਫੀਡ ਵਗੈਰਾ ਹਨਾ ਇਹਨੂੰ ਪਾਉਣਾ ਹੁੰਦਾ, ਪਾਊਡਰ ਜਾਂ ਕੁਛ ਫੀਡ ਵਗੈਰਾ। ਤੇ ਕਿਉਂਕਿ ਹੁਣ ਜਿਵੇਂ ਜਿਵੇਂ ਵੱਡੀ ਹੋਊਗੀ ਫਿਰ ਇਕੱਲੇ ਦੁੱਧ ਨਾਲ ਇਹਦਾ ਕੁਛ ਬਣਨਾ ਨਹੀਂ ਹੈਗਾ। ਤੇ ਆਪਾਂ ਜਿਵੇਂ ਕੱਖ ਵਗੈਰਾ ਹਜੇ ਇਹਨੂੰ ਪਾਉਣ ਨਹੀਂ ਲੱਗੇ, ਵੀ ਪਾਉਣੇ ਨਹੀਂ ਹੈਗੇ, ਹਲੇ ਨਹੀਂ ਪਾਉਂਦੇ ਆਪਾਂ ਇਹਨੂੰ ਕੱਖ ਵਗੈਰਾ। ਹਲੇ ਇਹਨੂੰ ਆਪਾਂ ਦੂਸਰੀ ਆਪਾਂ ਇਹਦੀ ਫੀਡ ਹੀ ਦੇਵਾਂਗੇ, ਯਾਨੀ ਕਿ ਫੀਡ ਵਗੈਰਾ ਖਵਾ ਖਵਾਵਾਂਗੇ ਜਿਹਦੇ ਨਾਲ ਚਲੋ ਇਹਦੀ ਗਰੋਥ ਜਿਹੜੀ ਵਧੀਆ ਹੋਵੇ, ਕਿਉਂਕਿ ਜਦੋਂ ਆਪਾਂ ਸ਼ੁਰੂ ਤੋਂ ਹੀ ਬੱਚੇ ਦੀ ਵਧੀਆ ਦੇਖਭਾਲ ਕਰਨ ਲੱਗ ਜਾਂਦੇ ਹਾਂ ਤਾਂ ਵਧੀਆ ਯਾਨੀ ਕਿ ਗਰੋਥ ਸੋਹਣੀ ਹੁੰਦੀ ਹੈ ਹਨਾ। ਤੇ ਲਓ ਜੀ, ਆਪਾਂ ਇਹਨੂੰ ਪਿਆ ਰਹੇ ਹਾਂ ਦੁੱਧ, ਤੇ ਕਿਉਂਕਿ ਮੈਂ ਵਿੱਚ ਫੀਡ ਪਾਈ ਕਰਕੇ ਨੀਚੇ ਇਸ ਤਰ੍ਹਾਂ ਮੈਂ ਹੱਥ ਰੱਖਦੀ ਹਾਂ, ਇਕੱਲਾ ਦੁੱਧ ਤਾਂ ਪੀ ਲੈਂਦੀ ਆ, ਪਰ ਜਦੋਂ ਫੀਡ ਹੁੰਦੀ ਹੈ ਨਾ ਤੇ ਉਦੋਂ ਫਿਰ ਜਿਵੇਂ ਫੀਡ ਦੇ ਵਿੱਚ ਥੋੜ੍ਹਾ ਜਿਹਾ ਪਾਊਡਰ ਤੇ ਬਾਕੀ ਹੋਰ ਇੱਕ ਦੋ ਚੀਜ਼ਾਂ ਪਾਈਆਂ ਹੁੰਦੀਆਂ ਉਹ ਪਾਉਂਦੇ ਆ, ਤਾਂ ਫਿਰ ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਹੋ ਜਾਂਦਾ ਵੀ ਪਤਾ ਨਹੀਂ ਕਿਉਂ ਘੱਟ ਪੀਂਦੀ ਆ। ਫਿਰ ਤਾਂ ਕਰਕੇ ਮੈਂ ਵਿੱਚ ਇਸ ਤਰ੍ਹਾਂ ਹੱਥ ਰੱਖ ਲਾਂ ਤੇ ਫਿਰ ਵਧੀਆ ਪੀ ਲੈਂਦੀ ਆ। ਤੇ ਲਓ ਜੀ, ਆਪਾਂ ਆਪਣੀ ਲਾਡੋ ਰਾਣੀ ਨੂੰ, ਜਾਣੀ ਕਿ ਇਹਦਾ ਨਾਮ ਰੱਖਿਆ ਸੀ ਬਰਕਤ, ਬਰਕਤ ਨੂੰ ਦੁੱਧ ਪਿਆਉਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਜੀ ਵਿਹੜਾ ਸੁੰਬਰਨ। ਹੁਣ ਆਪਾਂ ਲੱਗੇ ਹਾਂ ਜੀ ਵਿਹੜਾ ਸੁੰਬਰਨ। ਤੇ ਮੌਸਮ ਫਿਲਹਾਲ ਠੰਡੀ ਠੰਡੀ ਹਵਾ ਚੱਲ ਰਹੀ ਹੈ, ਮੀਂਹ ਤਾਂ ਹੈ ਨਹੀਂਗਾ ਪਰ ਠੰਡਾ ਮੌਸਮ ਆ ਫਿਲਹਾਲ ਇਸ ਟਾਈਮ ਤੇ, ਹਵਾ ਚੱਲ ਰਹੀ ਹੈ। ਤੇ ਆਪਾਂ ਲੱਗੇ ਹਾਂ ਜੀ ਹੁਣ ਵਿਹੜਾ ਸੁੰਬਰਨ। ਵੈਸੇ ਬੱਦਲ ਵੀ ਹੋ ਰੱਖੇ ਆ, ਮੀਂਹ ਦੀ ਸੰਭਾਵਨਾ ਤਾਂ ਬਣ ਰਹੀ ਹੈ, ਪਰ ਮੀਂਹ ਆਇਆ ਨਹੀਂ ਸੀਗਾ ਬਾਅਦ ਵਿੱਚ। ਤੇ ਲਓ ਜੀ, ਸਾਰਾ ਵਿਹੜਾ ਆਪਾਂ ਚੰਗੀ ਤਰ੍ਹਾਂ ਸੁੰਬਰ ਲਈਏ। ਤੇ ਇੱਧਰ ਹਵਾ ਵੀ ਜਿਹੜੀ ਆ ਉਹ ਤੇਜ਼ ਹੁੰਦੀ ਜਾ ਰਹੀ ਆ, ਤੇ ਮੇਰਾ ਜਿਹੜਾ ਸਾਰਾ ਜਿਵੇਂ ਕੂੜਾ ਪੱਤੇ ਵਗੈਰਾ ਹੁੰਦੇ ਨੇ ਨਾ ਖਿੰਡੇ, ਉਹ ਪਿੱਛੇ ਚਲੇ ਜਾਂਦੇ ਨੇ। ਕਿਉਂਕਿ ਜਿਵੇਂ ਕੋਈ ਵੀ ਆਪਾਂ ਦਰਖਤ, ਜਿਵੇਂ ਜ਼ਿਆਦਾਤਰ ਨਿੰਮ ਜਾਂ ਡੇਕ ਹੁੰਦੀ ਹੈ ਹਨਾ, ਇਹਦਾ ਸੁੱਖ ਵੀ ਬਹੁਤ ਹੁੰਦਾ ਤਾਂ ਇਹਦਾ ਦੁੱਖ ਵੀ ਬਹੁਤ ਹੁੰਦਾ, ਕਿਉਂਕਿ ਜਦੋਂ ਪੱਤੇ ਖੰਡਿਆਉਂਦੀ ਆ ਹਨਾ ਤਾਂ ਜਾਂ ਜਿਹੜੀਆਂ ਨਮੋਲੀਆਂ ਜਿਹੀਆਂ ਲੱਗੀਆਂ ਹੁੰਦੀਆਂ ਜਦੋਂ ਉਹ ਡਿੱਗਦੀਆਂ ਉਦੋਂ ਫਿਰ ਬਹੁਤ ਗੁੱਸਾ ਚੜ੍ਹਦਾ, ਕਿਉਂਕਿ ਖਲਾਰਾ ਪੈ ਜਾਂਦਾ ਹੈ ਨਾ। ਤੇ ਉੱਧਰ ਜਿਹੜੇ ਚੂਚੇ ਸੀਗੇ ਆਪਣੇ ਜਾਣੀ ਕਿ ਹੈ ਨਾ ਉਹ ਛੱਡੇ ਹੋਏ ਸੀ, ਤੇ ਉਹ ਇੱਕ ਇੱਧਰ ਆ ਗਿਆ ਸੀਗਾ। ਫਿਰ ਮੈਂ ਵਿੱਚ ਦੀ ਭਜਾਇਆ ਵੀ ਕਿਤੇ ਭਰਾਵਾ ਮੇਰੇ ਇੱਧਰਲੇ ਵਿਹੜੇ 'ਚ ਸੁੰਬਰੇ ਸੰਭਰਾਏ 'ਚ ਨਾ ਖਲਾਰਾ ਪਾ ਦੀਂ, ਕਿਉਂਕਿ ਇੱਧਰ ਨਹੀਂ ਆਉਂਦੇ ਹੁੰਦੇ, ਆਪਾਂ ਪਿਛਲੇ ਵਿਹੜੇ 'ਚ ਹੀ ਰੱਖਦੇ ਹੁੰਦੇ ਹਾਂ ਇਹਨਾਂ ਨੂੰ, ਜਾਣੀ ਕਿ ਜਦੋਂ ਛੱਡ ਕੇ। ਇਹ ਪਤਾ ਨਹੀਂ ਇੱਕ ਕਿਵੇਂ ਇੱਧਰ ਨੂੰ ਆ ਗਿਆ। ਤੇ ਲਓ ਜੀ, ਆਪਾਂ ਹੁਣ ਨਾ ਇੱਥੋਂ ਚੰਗੀ ਤਰ੍ਹਾਂ ਇੱਥੋਂ ਸੁੰਬਰ ਕੇ ਤੇ ਇੱਥੋਂ ਹੀ ਚੱਕਦੇ ਹਾਂ, ਕਿਉਂਕਿ ਜੇਕਰ ਮੈਂ ਗਾਂਹ ਧੁਰ ਤੱਕ ਲੈ ਕੇ ਜਾਊਂਗੀ ਨਾ ਇਹਨੂੰ ਢੇਰੀ ਨੂੰ, ਤੇ ਇਹਨੇ ਪਿੱਛੇ ਹੀ ਆਈ ਜਾਣੇ ਪੱਤੇ ਖਿੰਡ ਕੇ। ਤੇ ਮੈਂ ਇੱਥੇ ਢੇਰੀ ਲਾ ਕੇ ਤੇ ਪਹਿਲਾਂ ਇੱਥੋਂ ਜੇ ਸਾਰੇ ਪੱਤੇ ਵਗੈਰਾ ਜਿਹੜੇ ਪਾ ਲੈਂਦੀ ਹਾਂ ਬੱਠਲ ਦੇ ਵਿੱਚ, ਤੇ ਬਾਕੀ ਫਿਰ ਜਿਵੇਂ ਅੱਗੇ ਨੂੰ ਸੁੰਬਰ ਦੂੰਗੀ ਬਾਅਦ ਵਿੱਚ, ਕਿਉਂਕਿ ਜੇ ਧੁਰ ਤੱਕ ਗਾਂਹ ਤੱਕ ਲੈ ਕੇ ਜਾਊਂਗੀ ਢੇਰੀ ਹੈ ਨਾ ਇਸ ਤਰ੍ਹਾਂ ਹੀ ਸੁੰਬਰਦੀ ਸੁੰਬਰਦੀ, ਤਾਂ ਫਿਰ ਤਾਂ ਇਹ ਪਿੱਛੇ ਨੂੰ ਹੀ ਆਈ ਜਾਣਗੇ ਤੇ ਕਾਫੀ ਕੰਮ ਜਿਹਾ ਫਿਰ ਵੱਧ ਜਾਂਦਾ ਹੈ ਨਾ। ਮੌਸਮ ਠੰਡਾ ਜਾਂ ਜਿਵੇਂ ਹਵਾ ਚੱਲਦੀ ਹੁੰਦੀ ਆ ਵਧੀਆ ਵੀ ਲੱਗਦੀ ਆ।
ਤੇ ਹਾਂਜੀ, ਮੌਸਮ ਠੰਡਾ ਤਾਂ ਵਧੀਆ ਲੱਗਦਾ, ਪਰ ਜਦੋਂ ਜਿਵੇਂ ਜ਼ਿਆਦਾ ਤੇਜ਼ ਹਵਾ ਹੋ ਜਾਂਦੀ ਹੈ ਨਾ, ਤੇ ਉਸ ਤੋਂ ਬਾਅਦ ਫਿਰ ਜਦੋਂ ਪੱਤੇ ਵਗੈਰਾ ਖਿੰਡ ਜਾਂਦੇ ਨੇ, ਇੱਕ ਸਾਡੇ ਤਾਂ ਬਸ ਇਹ ਆ ਵੀ ਇੱਧਰ ਚੌਂਤਰੇ 'ਚ ਸਾਰਾ ਕੂੜਾ ਜਿਹੜਾ ਇੱਧਰ ਬਾਰ ਦੇ ਅੱਗੇ ਇੱਧਰ ਨੂੰ ਇਕੱਠਾ ਹੋ ਜਾਂਦਾ, ਬਾਕੀ ਸਾਰਾ ਵਿਹੜਾ ਜਿਹੜਾ ਵਧੀਆ ਰਹਿੰਦਾ। ਇੱਧਰੋਂ ਵਿਹੜੇ 'ਚੋਂ ਸਾਰਾ ਕੂੜਾ ਉੱਡ ਕੇ ਇੱਧਰਲੀ ਗੁੱਠ ਦੇ ਵਿੱਚ ਇੱਧਰ ਨੂੰ ਇਕੱਠਾ ਹੋ ਹੋ ਜਾਂਦਾ ਸਾਰਾ, ਪੱਤੇ ਪੁੱਤੇ ਹੈ ਨਾ। ਤੇ ਬਹੁਤ ਫਿਰ ਵੀ ਬੁਰਾ ਜਿਹਾ ਲੱਗਦਾ ਆਪਦੇ ਆਪ ਨੂੰ ਹੈ ਨਾ, ਫਿਰ ਖਿਝ ਵੀ ਚੜ੍ਹਦੀ ਆ, ਹਾਏ ਵੀ ਰੱਬਾ, ਮੈਂ ਤਾਂ ਹੁਣੇ ਸਵਾਰ ਕੇ ਹਟੀ ਸੀਗੀ, ਫਿਰ ਉਹ ਹੋ ਗਿਆ। ਤੇ ਚਲੋ ਜੀ, ਆਪਾਂ ਚੱਕ ਲਈਏ ਢੇਰੀ। ਤੇ ਉਸ ਤੋਂ ਬਾਅਦ ਫਿਰ ਹਨੇਰੀ ਵੀ ਆ ਗਈ ਸੀ, ਬਹੁਤ ਜ਼ਿਆਦਾ ਤੇਜ਼ ਹਨੇਰੀ ਆਈ ਤੇ ਮੈਨੂੰ ਦੁਬਾਰਾ ਵਿਹੜਾ ਫਿਰ ਸੁੰਬਰਨਾ ਪਿਆ ਸੀਗਾ। ਇਸ ਤੋਂ ਬਾਅਦ ਮੈਂ ਦੁਬਾਰਾ ਵਿਹੜਾ ਫਿਰ ਸੁੰਬਰਿਆ ਸੀ। ਤੇ ਇੱਕ ਅੱਜ ਆਪਣੇ ਗੈਸਟ ਵੀ ਆਏ ਸੀਗੇ ਹੈ ਨਾ ਆਪਾਂ ਨੂੰ ਮਿਲਣ ਵਾਸਤੇ, ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਤੇ ਤੁਸੀਂ ਵਲੋਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਹੈ ਨਾ, ਤੁਹਾਨੂੰ ਵੀ ਆਪਾਂ ਮਿਲਾਉਂਦੇ ਹਾਂ। ਬਹੁਤ ਵਧੀਆ ਲੱਗਦਾ ਇਸ ਤਰ੍ਹਾਂ ਵੀ ਚਲੋ ਹੈ ਨਾ ਸਾਰੇ ਜਾਣੇ ਆਏ ਤੇ ਬਹੁਤ ਵਧੀਆ ਲੱਗਿਆ ਮੈਨੂੰ। ਤੇ ਤੁਸੀਂ ਵਲੋਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਲਓ ਜੀ, ਆਪਾਂ ਸਾਰਾ ਹੁਣ ਜਿਹੜਾ ਇੱਧਰੋਂ ਅੱਗੇ ਨੂੰ ਲੈ ਜਾਂਦੇ ਹਾਂ ਸੁੰਬਰ ਕੇ, ਤੇ ਇਹ ਫਿਰ ਆਪਾਂ ਢੇਰੀ ਇੱਥੋਂ ਹੀ ਚੱਕਤੀ ਸੀਗੀ।
ਲਓ ਜੀ, ਮੇਰਾ ਵਿਹੜਾ ਸੁੰਬਰਿਆ ਕੀ ਕਰੂਗਾ, ਮੈਂ ਸੁੰਬਰ ਕੇ ਹਜੇ ਢੇਰੀ ਚੱਕੀ ਸੀਗੀ ਤੇ ਨਾਲ ਦੀ ਨਾਲ ਹੀ ਹਨੇਰੀ ਆ ਗਈ। ਦੇਖੋ ਕਿੰਨੀ ਤੇਜ਼ ਹੈ, ਉਹੀ ਹਾਲ ਫੇਰ ਹੋ ਗਿਆ, ਪੱਤੇ ਪੱਤੇ ਖਿੰਡ ਗਏ ਸਾਰੇ ਵਿਹੜੇ 'ਚ। ਹੁਣ ਦੁਬਾਰਾ ਫੇਰ ਸੁੰਬਰਨਾ ਪਏਗਾ। ਲਹੂ ਕੀਤਾ ਹੋਇਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਹੈ ਜੀ ਨੂਰ ਮਾਨ ਵਲੌਗ ਦੇ ਵਿੱਚ। ਹੋਰ ਸੁਣਾਓ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਹਾਂਜੀ, ਲਓ ਜੀ, ਆਪਣਾ ਜਿਹੜਾ ਵਲੌਗ ਸੀਗਾ ਉਹ ਸਵੇਰ ਤੋਂ ਸ਼ੁਰੂ ਸੀ। ਦਿਨ ਹੈਗਾ ਜੀ ਅੱਜ ਬੁੱਧਵਾਰ ਦਾ ਤੇ ਟਾਈਮ ਹੁਣ ਹੋ ਗਿਆ ਜੀ ਦਸ ਗਿਆਰਾਂ ਦਾ ਟਾਈਮ ਹੋਊਗਾ। ਤੇ ਆਪਾਂ ਹੁਣ ਸਾਰੇ ਕੰਮ ਕਾਰ ਨਿਬੇੜ ਕੇ ਹੋ ਗਏ ਸੀ ਫ੍ਰੀ। ਤੇ ਦੇਖੋ ਕਿੰਨੇ ਬੱਚੇ ਜਿਹੜੇ ਆ ਉਹ ਆਏ ਆ ਆਪਣੇ ਘਰੇ ਹਨਾ, ਤੇ ਮਿਲਾਉਂਦੇ ਆਪਾਂ ਤੁਹਾਨੂੰ ਵੀ। ਚਲੋ ਬੱਚਿਓ, ਬੋਲੋ ਬੋਲੋ।
Hello guys, hello guys.
ਤੇ ਤੁਸੀਂ ਹੁਣ ਦੱਸੋ ਵੀ ਤੁਸੀਂ ਵਲੌਗ ਦੇਖਦੇ ਹੁੰਦੇ ਹੋ ਕਿ ਨਹੀਂ?
ਹਾਂਜੀ, ਲਾਈਕ ਤੇ ਸਬਸਕ੍ਰਾਈਬ, ਸ਼ੇਅਰ ਕਰਿਆ ਕਰੋ।
ਹਾਂਜੀ। ਲਾਈਕ, ਸਬਸਕ੍ਰਾਈਬ, ਕਮੈਂਟ
ਤੇ ਕਿਵੇਂ ਲੱਗਦੇ ਹੁੰਦੇ ਆ ਵਲੌਗ ਤੁਹਾਨੂੰ?
ਬਹੁਤ ਵਧੀਆ।
ਵਧੀਆ।
ਤੇ ਲਓ ਜੀ, ਮਿਲੋ ਸਾਰੇ ਬੱਚੇ, ਮੈਂ ਬੈਕ ਕੈਮਰਾ ਕਰਕੇ ਦਿਖਾਉਣੀ ਆ ਤੁਹਾਨੂੰ। ਚਲੋ ਬੋਲੋ।
Hello
hello guys, channel ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ
ਲਾਈਕ, ਸ਼ੇਅਰ, ਕਮੈਂਟ।
ਤੁਸੀਂ ਵੀ ਕਮੈਂਟ ਕਰਿਆ ਕਰੋ ਚੰਗਾ। ਤੁਸੀਂ ਵਲੌਗ ਤਾਂ ਦੇਖਦੇ ਹੋ ਪਰ ਕਮੈਂਟ ਨਹੀਂ ਕਰਦੇ, ਕਮੈਂਟ ਜ਼ਰੂਰ ਕਰਿਆ ਕਰੋ। ਕਿਵੇਂ ਲੱਗਿਆ ਤੁਹਾਨੂੰ ਇੱਥੇ ਆਣ ਕੇ?
ਬਹੁਤ
ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ? ਪੂਰੇ ਖੁਸ਼ ਹੋ?
ਹਾਂਜੀ।
ਐ ਜਮਾ ਘੈਂਟ?
ਹਾਂਜੀ।
ਓਕੇ, ਬਾਏ ਬਾਏ ਕਰ ਦੋ।
ਬਾਏ।
Bye bye.
ਜਦੋਂ।
ਤੇ ਹਾਂਜੀ, ਲਓ ਜੀ, ਆਪਾਂ ਰੋਟੀ ਪਾਣੀ ਖਵਾਤਾ ਸੀਗਾ ਉਹਨਾਂ ਨੂੰ। ਉਸ ਤੋਂ ਬਾਅਦ ਇੱਥੇ ਹੈਗਾ ਜੀ ਟਾਈਮ ਦੁਪਹਿਰ ਦਾ, ਤੇ ਹੁਣ ਆਪਾਂ ਦੁਪਹਿਰ ਦੇ ਟਾਈਮ 'ਤੇ ਬਣਾ ਰਹੇ ਹਾਂ ਜੀ ਨਮਕੀਨ ਚੌਲ, ਕਿਉਂਕਿ ਵੈਸੇ ਤਾਂ ਚਲੋ ਬੱਚੇ ਕਹਿ ਰਹੇ ਸੀਗੇ ਵੀ ਨਹੀਂ, ਅਸੀਂ ਕੁਛ ਨਹੀਂ ਖਾਣਾ ਹੈਗਾ, ਪਰ ਫਿਰ ਵੀ ਐਂ ਸੀਗਾ ਹੈ ਨਾ ਵੀ ਵਿਚਾਰੇ ਚਲੋ ਆਏ ਨੇ ਹੈ ਨਾ, ਜੇ ਆਪਾਂ ਬੱਚਿਆਂ ਨੂੰ ਕੁਛ ਖਵਾਇਆ ਪਿਆਇਆ ਨਾ ਹੈ ਨਾ, ਤਾਂ ਫਿਰ ਆਪ ਨੂੰ ਵੀ ਚੰਗਾ ਜਿਹਾ ਨਹੀਂ ਲੱਗਦਾ। ਅਤੇ ਫਿਰ ਮੈਂ ਕਿਹਾ ਚਲੋ ਕੋਈ ਨਾ, ਆਪਾਂ ਨਮਕੀਨ ਚੌਲ ਬਣਾ ਲੈਂਦੇ ਹਾਂ। ਅਤੇ ਮਟਰ ਪਏ ਸੀਗੇ ਅਤੇ ਆਪਾਂ ਹੁਣ ਲਗਾਉਂਦੇ ਹਾਂ ਜੀ ਚੌਲਾਂ ਨੂੰ ਤੜਕਾ। ਚੌਲ ਵੀ ਮੈਂ ਭਿਉਂ ਕੇ ਰੱਖ ਰੱਖੇ ਸੀਗੇ, ਅਤੇ ਪਿਆਜ਼ ਅਤੇ ਹਰੀ ਮਿਰਚ ਅਤੇ ਆਲੂ ਕੱਟਿਆ ਸੀਗਾ ਜੀ ਇੱਕ, ਅਤੇ ਨਾਲ ਆਪਾਂ ਪਾਵਾਂਗੇ ਮਟਰ ਹਰੇ। ਅਤੇ ਆਪਾਂ ਬਣਾ ਰਹੇ ਹਾਂ ਹੁਣ ਜੀ ਚੌਲ, ਅਤੇ ਜਲਦੀ ਜਲਦੀ ਚੌਲ ਬਣਾ ਕੇ ਬੱਚਿਆਂ ਨੂੰ ਖਵਾ ਦਈਏ, ਕਿਉਂਕਿ ਫਿਰ ਉਹ ਕਾਹਲ ਕਰ ਰਹੇ ਸੀਗੇ ਕਿ ਅਸੀਂ ਜਾਣਾ ਹੈ। ਅਤੇ ਬਹੁਤ ਵਧੀਆ ਲੱਗਾ ਇਹਨਾਂ ਨੂੰ ਮਿਲ ਕੇ ਹੈ ਨਾ, ਅਤੇ ਕਹਿੰਦੇ ਕਿ ਆਂਟੀ, ਅਸੀਂ ਵਲੋਗ ਦੇਖਦੇ ਹੁੰਦੇ ਹਾਂ ਤੁਹਾਡੇ, ਅਤੇ ਮੈਨੂੰ ਬਹੁਤ ਵਧੀਆ ਲੱਗਿਆ ਹੈ ਨਾ ਕਿ ਚਲੋ ਵੱਡੇ ਹੈ ਨਾ ਭੈਣ ਭਰਾ ਤਾਂ ਸਪੋਰਟ ਕਰਦੇ ਕਰਦੇ ਸੀ ਨਾਲ ਹੈ ਨਾ, ਇਸ ਤਰ੍ਹਾਂ ਜਦੋਂ ਬੱਚੇ ਵੀ ਸਪੋਰਟ ਕਰਦੇ ਆ ਵੀ ਕਹਿੰਦੇ ਅਸੀਂ ਤੁਹਾਡਾ ਵਲੋਗ ਦੇਖਦੇ ਹੁੰਦੇ, ਵਧੀਆ ਲੱਗਦੇ ਵਲੋਗ ਹੈ ਨਾ, ਤਾਂ ਬਹੁਤ ਖੁਸ਼ੀ ਹੁੰਦੀ ਹੈ। ਅਤੇ ਸੱਚੀ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਬੱਚਿਆਂ ਨੂੰ ਮਿਲ ਕੇ ਕਿ ਚਲੋ ਹੈ ਨਾ, ਕਹਿੰਦੇ ਆਂਟੀ, ਅਸੀਂ ਤੁਹਾਡੇ ਵਲੋਗ ਦੇਖਦੇ ਹੁੰਦੇ, ਬਹੁਤ ਸੋਹਣੇ ਲੱਗੇ ਆ। ਅਤੇ ਉਲਟਾ ਮੈਨੂੰ ਪਤਾ ਕੀ ਕਹਿੰਦੇ, ਕਹਿੰਦੇ ਕਿ ਹੈ ਨਾ ਬਾਅਦ ਵਿੱਚ ਵੈਸੇ ਕਹਿੰਦੇ ਕਿ ਆਂਟੀ, ਅਸੀਂ ਤਾਂ ਮਸ਼ਹੂਰ ਹੋਣ ਆਏ ਹਾਂ ਤੁਹਾਡੇ ਕੋਲ, ਕਿਉਂਕਿ ਅਸੀਂ ਤੁਹਾਡੇ ਵਲੋਗ ਦੇਖਦੇ ਹਾਂ ਅਤੇ ਅਸੀਂ ਮਸ਼ਹੂਰ ਹੋਣ ਆਏ ਹਾਂ ਹੈ ਨਾ, ਮਜ਼ਾਕ 'ਚ ਕਹਿੰਦੇ ਵੀ ਚਲੋ ਹੈ ਨਾ। ਅਤੇ ਵੈਸੇ ਕਿਉਂਕਿ ਮੇਰਾ ਵੀ ਨੇਚਰ ਐਵੇਂ ਦਾ ਹੈ ਕਿ ਆਪਾਂ ਬੱਚਿਆਂ ਦੇ ਨਾਲ ਬੱਚੇ ਹੋ ਜਾਈਦਾ ਹੈ ਨਾ, ਅਤੇ ਸਿਆਣਿਆਂ ਦੇ ਨਾਲ ਸਿਆਣੇ ਹੋ ਜਾਈਦਾ ਹੈ ਨਾ, ਵੀ ਐਵੇਂ ਦਾ। ਅਤੇ ਲਓ ਜੀ, ਆਪਾਂ ਜਲਦੀ ਜਲਦੀ ਬਣਾ ਕੇ ਚੌਲ ਖਵਾ ਦਈਏ, ਕਿਉਂਕਿ ਬੱਚੇ ਕਾਹਲ ਕਰ ਰਹੇ ਸੀਗੇ ਜਾਣ ਵਾਸਤੇ। ਅਤੇ ਮੈਂ ਕਿਹਾ ਵੀ ਇਸ ਤਰ੍ਹਾਂ ਨਹੀਂ ਜਾਣ ਦੇਣਾ, ਵੀ ਦੁਪਹਿਰ ਦਾ ਵੀ ਤੁਹਾਨੂੰ ਚਾਹ ਪਾਣੀ ਰੋਟੀ ਪਾਣੀ ਖਵਾ ਕੇ ਆਪਾਂ ਫਿਰ ਤੋਰਾਂਗੇ। ਸਵੇਰ ਦੇ ਟਾਈਮ 'ਤੇ ਤਾਂ ਚਲੋ ਆਪਾਂ ਰੋਟੀ ਖਵਾਤੀ ਸੀ, ਸਬਜ਼ੀ ਉਸ ਟਾਈਮ 'ਤੇ ਆਪਾਂ ਬਣਾਈ ਸੀ ਆਲੂ ਮਟਰ ਅਤੇ ਇੱਕ ਭੜਥਾ ਬਣਾਇਆ ਸੀਗਾ। ਅਤੇ ਲਓ ਜੀ, ਆਪਣੇ ਜਿਹੜੇ ਚੌਲ ਬਣ ਗਏ ਨੇ, ਨਾਲ ਬੂੰਦੀ ਦਾ ਰਾਇਤਾ, ਅਤੇ ਆਪਾਂ ਹੁਣ ਬੱਚਿਆਂ ਨੂੰ ਖਿਲਾਉਂਦੇ ਹਾਂ ਅਤੇ ਉਸ ਤੋਂ ਬਾਅਦ ਬੱਚੇ ਜਾਣਗੇ ਖਾ ਕੇ ਫਿਰ, ਕਿਉਂਕਿ ਕਾਫੀ ਟਾਈਮ ਦੇ ਕਹਿ ਰਹੇ ਸੀਗੇ ਕਿ ਜਾਣਾ, ਕਿਉਂਕਿ ਸਵੇਰੇ ਬਹੁਤ ਜਲਦੀ ਆ ਗਏ ਸੀਗੇ, ਸਾਢੇ ਕੁ ਅੱਠ ਨੌ ਵਜੇ ਨੂੰ ਆ ਗਏ ਸੀ ਬੱਚੇ ਸਾਰੇ।
Bye
Bye bye bye. Winter chicken.
ਚਲੋ ਜੀ, ਸਾਰੇ ਬੱਚੇ ਚਲੇ ਗਏ ਤੇ ਹੁਣ ਆਪਾਂ ਕਰਦੇ ਹਾਂ ਭਾਂਡੇ ਵਗੈਰਾ ਸਾਫ਼, ਯਾਨੀ ਕਿ ਮੈਂ ਭਾਂਡੇ ਭੁੰਡੇ ਚੱਕਦੀ ਹਾਂ ਤੇ ਤੁਹਾਨੂੰ ਪਤਾ ਹੀ ਆ ਨਾ ਵੀ ਹੋ ਹੀ ਜਾਂਦਾ ਕੰਮ। ਭਾਂਡੇ ਵਗੈਰਾ ਚੱਕਦੀ ਹਾਂ, ਸਾਰੀ ਮੇਰੀ ਰਸੋਈ ਭਰੀ ਪਈ ਆ, ਸਾਫ਼ ਕਰਦੀ ਹਾਂ ਰਸੋਈ ਤੇ ਭਾਂਡੇ ਵਗੈਰਾ ਸਾਫ਼ ਕਰਦੀ ਹਾਂ। ਤੇ ਆਪਾਂ ਅੱਜ ਦੇ ਵਲੌਗ the we and ਇੱਥੇ ਹੀ ਕਰਾਂਗੇ ਜੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਜੇਕਰ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰ ਲਿਓ। ਤੇ ਠੀਕ ਹੈ ਜੀ, ਆਪਾਂ ਤੁਹਾਨੂੰ ਮਿਲਦੇ ਹਾਂ ਜਲਦੀ ਅਗਲੇ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye.